ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਰੋਹਾ। ਦੋਸਤੋ, ਅਸੀਂ ਅਕਸਰ ਵੱਖ-ਵੱਖ ਪਾਰਟੀਆਂ, ਚਾਹੇ ਰਾਜਸੀ, ਸਿਆਸੀ ਤੇ ਆਪਾਂ ਕਿਸੇ ਵੀ ਤਰ੍ਹਾਂ ਦੀ ਪਾਰਟੀ ਹੈ, ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਪ੍ਰਤੀਨਿਧ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਪਾਰਟੀ ਦਾ ਇਸ ਵੇਲੇ ਕਿਹੋ ਜਿਹੇ ਹਾਲਾਤ ਆ, ਕਿਸ ਮੁਕਾਮ ਤੇ ਹੈ, ਕਿਉਂਕਿ ਪਿਛਲੇ ਸਮੇਂ ਤੋਂ ਕਾਫੀ ਪਾਰਟੀਆਂ ਦੇ ਵਿੱਚ ਰੱਦੋ ਬਦਲ ਹੋਈ ਆ ਔਰ ਰੱਦੋ ਬਦਲ ਵੀ ਇਤਿਹਾਸਕ, ਬੇਸ਼ੱਕ ਇਹ ਸੁਭਾਵਿਕ ਆ, ਇਲੈਕਸ਼ਨ ਦੇ ਦੌਰਾਨ ਜਿਹੜੀ ਰੱਦੋ ਬਦਲ ਹੋਣੀ ਆ ਉਹ ਸੁਭਾਵਿਕ ਹੁੰਦੀ ਹੈ, ਪਰ ਨਾਲ ਦੀ ਨਾਲ ਕਈ ਵਾਰ ਇਹੋ ਜਿਹੇ ਸਰਕਮਸਟੈਂਸਸ ਬਣਦੇ ਜਿਹੜੇ ਕਦੀ ਵਿੱਚ ਵਿਚਾਲੇ ਹੀ ਜਿਹੜੀ ਆ ਰੱਦੋ ਬਦਲ ਹੋਈ ਆ ਔਰ ਲੋਕਾਂ ਦੇ ਵਿੱਚ ਇੱਕ ਉਤਸੁਕਤਾ ਬਣੀ ਹੋਈ ਹੈ ਕਿ ਇਸ ਰੱਦੋ ਬਦਲ ਦਾ ਕਾਰਨ ਕੀ ਹੈ, ਕੁਰਸੀ ਦੀ ਚਾਹਤ ਜਾਂ ਕੋਈ ਮਜਬੂਰੀ। ਸੋ ਇਸੇ ਲੜੀ ਦੇ ਤਹਿਤ ਅੱਜ ਅਸੀਂ ਗੱਲ ਕਰਾਂਗੇ ਕਾਂਗਰਸ ਦੇ ਸੀਨੀਅਰ ਆਗੂ ਐਡਵੋਕੇਟ ਪੰਕਜ ਕ੍ਰਿਪਾਲ ਜੀ ਦੇ ਨਾਲ ਵੀ ਕਾਂਗਰਸ ਦੇ ਬਾਰੇ ਜਿਹੜੇ ਇਸ ਵੇਲੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਹੋਰ ਅਹਿਮ ਅਹੁਦੇਦਾਰ ਆ, ਇਹ ਆਪ ਵੀ ਇਹ ਪਾਰਟੀ ਦੇ ਵਿੱਚ ਪਿਛਲੇ ਕਾਫੀ ਲੰਬੇ ਅਰਸੇ ਤੋਂ ਵੱਖ-ਵੱਖ ਅਹਿਮ ਅਹੁਦਿਆਂ ਤੇ ਕੰਮ ਕਰਦੇ ਰਹੇ ਤੇ ਹੁਣ ਵੀ ਅਹਿਮ ਅਹੁਦੇ ਤੇ। ਅਸੀਂ ਗੱਲ ਕਰਦੇ ਹਾਂ ਪਾਰਟੀ ਦੀ ਸਥਿਤੀ ਬਾਰੇ ਤੇ ਪਾਰਟੀ ਬਾਰੇ। ਸੋ ਪੰਕਜ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਬਹੁਤ ਬਹੁਤ ਧੰਨਵਾਦ ਦਲਜੀਤ ਜੀ।
ਪੰਕਜ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਇਸ ਵੇਲੇ ਗੱਲ ਕਰੀਏ ਪਿਛਲੇ ਸਮੇਂ ਰੱਦੋ ਬਦਲ ਦੀ ਲੈ ਕੇ ਗੱਲ, ਪ੍ਰੋਟੈਸਟ ਜਿਹੜੇ ਆ ਪ੍ਰਦਰਸ਼ਨ ਹੁੰਦੇ ਆ ਕਈ ਜਗ੍ਹਾ ਤੇ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਬੇਸ਼ੱਕ ਵੱਖ-ਵੱਖ ਸਰਕਾਰਾਂ ਵੱਲੋਂ ਹਰ ਆਪਣੀ ਰਾਜ ਸਭਾ ਦੇ ਵਿੱਚ ਦਾਅਵੇ ਵਾਅਦੇ ਕੀਤੇ ਜਾਂਦੇ ਆ, ਪਰ ਫਿਰ ਜਦੋਂ ਸਰਕਾਰਾਂ ਬਦਲਦੀਆਂ ਉਹ ਦਾਅਵੇ ਵਾਅਦੇ ਵੀ ਬਦਲ ਜਾਂਦੇ ਆ ਤੇ ਹੁਣ ਵੀ ਬੜੇ ਪ੍ਰੋਟੈਸਟ ਚੱਲਦੇ ਰਹੇ। ਤੁਸੀਂ ਕੀ ਕਹੋਗੇ ਇਸ ਵੇਲੇ ਕਾਂਗਰਸ ਪਾਰਟੀ ਦੇ ਵਿੱਚ?
ਮੈਂ ਤਕਰੀਬਨ 35-36 ਸਾਲ ਹੋ ਗਏ ਮੈਨੂੰ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰਦੇ ਨੂੰ। ਪਿਛਲੇ 35-36 ਸਾਲਾਂ ਦੇ ਵਿੱਚ ਮੈਂ ਬਹੁਤ ਸਾਰੇ ਪ੍ਰਧਾਨਾਂ ਨੂੰ ਕਾਂਗਰਸ ਦੇ ਵਿੱਚ ਕੰਮ ਕਰਦੇ ਦੇਖਿਆ, ਪਰ ਜਿਹੜੇ ਸਾਡੇ ਮੌਜੂਦਾ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਹੈਗੇ ਆ, ਉਹ ਬੜੇ ਮਿਹਨਤੀ ਤੇ ਜੁਝਾਰੂ ਲੀਡਰ ਹੈਗੇ ਆ। ਹਰ ਵੇਲੇ ਲੋਕ ਮੁੱਦਿਆਂ ਨੂੰ ਲੈ ਕੇ ਪਾਰਟੀ ਨੂੰ ਮੋਬਿਲਾਈਜ਼ ਕਰਦੇ ਹੈਗੇ ਆ, ਸੰਘਰਸ਼ ਕਰਦੇ ਆ, ਧਰਨੇ ਲਗਾਉਂਦੇ ਆ, ਮੁਜ਼ਾਹਰੇ ਕਰਦੇ ਆ। ਉਹਨਾਂ ਦੀ ਅਗਵਾਈ ਦੇ ਵਿੱਚ ਪਾਰਲੀਮੈਂਟ ਦੇ ਦੌਰਾਨ ਕਾਂਗਰਸ 7 ਸੀਟਾਂ ਜਿੱਤੀ ਆ ਤੇ ਜਿਹੜੇ ਬਾਈ ਇਲੈਕਸ਼ਨ ਵੀ ਪਿੱਛੇ 3 ਹੋਏ ਆ, ਉਹਨਾਂ ਵਿੱਚ ਕਾਂਗਰਸ ਨੇ ਬੜੀ ਵਧੀਆ ਲੜਾਈ ਲੜੀ ਆ। ਫਿਰ ਉਸ ਤੋਂ ਬਾਅਦ ਲੁਧਿਆਣੇ ਦਾ ਇਲੈਕਸ਼ਨ ਹੋਇਆ, ਕਾਂਗਰਸ ਨੇ ਬੜੀ ਮਜ਼ਬੂਤੀ ਨਾਲ ਉੱਥੇ ਵੀ ਲੜਾਈ ਲੜੀ ਆ। ਮੈਂ ਸਮਝਦਾ ਹਾਂ ਕਿ ਆ ਪਿਛਲੇ ਦਿਨੀ ਜਿਹੜਾ ਲੈਂਡ ਪੂਲਿੰਗ ਦੇ ਇਸ਼ੂ ਦੇ ਉੱਤੇ ਲੁਧਿਆਣੇ ਉਹਨਾਂ ਨੇ ਧਰਨਾ ਲਗਾਇਆ, ਉਹ ਧਰਨਾ ਮੈਂ ਸਮਝਦਾ ਹਾਂ ਕਿ ਬਾ ਕਮਾਲ ਧਰਨਾ ਸੀਗਾ। ਉਹਦੇ ਵਿੱਚ ਲੋਕਾਂ ਦੀ ਜਿਹੜੀ ਆਮਦ ਸੀਗੀ, ਬੇਅੰਤ ਆਮਦ ਸੀਗੀ। ਲੋਕ ਇਸ ਵੇਲੇ ਸੂਬਾ ਸਰਕਾਰ ਦੀ ਨੀਤੀਆਂ ਤੋਂ ਤੰਗ ਹੈਗੇ ਆ। ਜਿਹੜਾ ਲੈਂਡ ਪੂਲਿੰਗ ਵਾਲਾ ਕੰਮ ਹੈਗਾ ਆ, ਉਹ ਇੱਕ ਤਰ੍ਹਾਂ ਦਾ ਕਿਸਾਨਾਂ ਨਾਲ ਬਹੁਤ ਵੱਡਾ ਧੋਖਾ ਹੈਗਾ ਆ, ਬਹੁਤ ਵੱਡਾ ਧੱਕਾ ਹੈਗਾ ਆ, ਜਿਹਦੇ ਖਿਲਾਫ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਬੜੇ ਵੱਡੇ ਪੱਧਰ ਤੇ ਆਵਾਜ਼ ਚੁੱਕੀ ਹੈਗੀ ਆ। ਮੈਂ ਸਮਝਦਾ ਆ ਕਿ ਜ਼ਮੀਨ ਜਿਹੜੀ ਆ ਉਹ ਕਿਸੇ ਵੀ ਕਿਸਾਨ ਦੇ ਲਈ ਉਹ ਮਾਂ ਆ। ਕੋਈ ਵੀ ਜਿਹੜਾ ਕਿਸਾਨ ਆ ਉਹ ਆਪਣੀ ਜ਼ਮੀਨ ਨੂੰ ਛੱਡਣ ਨੂੰ ਤਿਆਰ ਨਹੀਂ ਹੈਗਾ, ਪਰ ਸਰਕਾਰ ਵੱਲੋਂ ਖਜ਼ਾਨਾ ਖਾਲੀ ਹੈਗਾ ਆ। ਉਹਨਾਂ ਨੇ ਸਿਰਫ ਖਜ਼ਾਨੇ ਨੂੰ ਭਰਨ ਦੇ ਲਈ, ਚਾਰ ਪੈਸੇ ਇਕੱਠੇ ਕਰਨ ਲਈ, ਇਲੈਕਸ਼ਨ ਤੋਂ ਪਹਿਲਾਂ ਲੋਕਾਂ ਨਾਲ ਜਿਹੜੇ ਝੂਠੇ ਵਾਅਦੇ ਕੀਤੇ ਆ, ਉਹ ਵਾਅਦਿਆਂ ਨੂੰ ਪੂਰੇ ਕਰਨ ਦੇ ਲਈ ਇਹ ਲੈਂਡ ਪੂਲਿੰਗ ਵਾਲੀ ਸਕੀਮ ਸ਼ੁਰੂ ਕੀਤੀ ਆ। ਪਰ ਸਾਡੇ ਪ੍ਰਧਾਨ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਨੇ ਜੋ ਗੱਲ ਕਹੀ ਆ, ਉਸ ਗੱਲ ਦੇ ਲਈ ਉਹ ਹਰ ਤਰ੍ਹਾਂ ਸੰਘਰਸ਼ ਕਰਨ ਨੂੰ ਤਿਆਰ ਆ। ਉਹਨਾਂ ਨੇ ਕਿਹਾ ਕਿ ਜ਼ਮੀਨ ਜਿਹੜੀ ਆ ਉਹ ਕਿਸਾਨ ਦੇ ਲਈ ਮਾਂ ਆ, ਅਸੀਂ ਆਪਣੇ ਜਿਹੜੀ ਜ਼ਮੀਨ ਆ ਉਹਦਾ 1 ਇੰਚ ਵੀ ਧੱਕੇ ਨਾਲ ਸਰਕਾਰ ਨੂੰ ਨਹੀਂ ਲੈਣ ਦੇਵਾਂਗੇ। ਪਹਿਲਾਂ ਉਹਨਾਂ ਨੇ ਲੁਧਿਆਣੇ ਬਹੁਤ ਵੱਡਾ ਧਰਨਾ ਲਗਾਇਆ ਤੇ ਹੁਣ 21 ਤਰੀਕ ਨੂੰ ਉਹਨਾਂ ਨੇ ਮੋਹਾਲੀ ਇਹ ਧਰਨੇ ਦਾ ਐਲਾਨ ਕਰ ਦਿੱਤਾ ਆ, ਜਿੱਥੇ ਸਰਦਾਰ ਬਲਬੀਰ ਸਿੰਘ ਸਿੱਧੂ ਦੀ ਅਗਵਾਈ 'ਚ ਧਰਨਾ ਲਗਾਇਆ ਜਾਊਗਾ। ਤੇ ਇਸ ਵੇਲੇ ਪੰਜਾਬ ਦੇ ਵਿੱਚ ਕਾਂਗਰਸ ਦਾ ਗ੍ਰਾਫ ਲਗਾਤਾਰ ਵਧਦਾ ਜਾ ਰਿਹਾ ਹੈ। ਲੋਕ ਕਾਂਗਰਸ ਨੂੰ ਦੁਬਾਰਾ ਬੜੀ ਆਸ ਨਾਲ ਦੇਖ ਰਹੇ ਆ, ਕਿਉਂਕਿ ਜਿਹੜੀ ਇਹ ਸੂਬਾ ਸਰਕਾਰ ਆ, ਇਹ ਝੂਠ ਦੇ ਲਾਰਿਆਂ ਦੇ ਆਧਾਰ ਤੇ ਲੋਕਾਂ ਨੂੰ ਬੇਵਕੂਫ ਬਣਾ ਕੇ ਸੱਤਾ ਵਿੱਚ ਆਏ ਸੀਗੇ ਤੇ ਲੋਕ ਹੁਣ ਇਹਨਾਂ ਦੀ ਸਾਰੀ ਗੱਲਾਂ ਨੂੰ ਸਮਝ ਚੁੱਕੇ ਆ। ਭੈਣਾਂ ਨੂੰ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕੀਤਾ ਸੀਗਾ, ਲੋਕਾਂ ਨੂੰ ਸਿਸਟਮ ਬਦਲਣ ਦੀ ਗੱਲ ਕੀਤੀ ਸੀਗੀ।
ਮਤਲਬ ਜਿਹੜੇ ਉਹਨਾਂ ਨੇ ਦਾਅਵੇ ਵਾਅਦੇ ਕੀਤੇ ਸੀ, ਉਹ ਹੁਣ ਪੂਰੀ ਤਰ੍ਹਾਂ ਅਸਫਲ ਹੈਗੇ।
ਅਸਫਲ।
ਅਸਫਲ ਹੈਗੇ ਆ। ਸੋ ਗੱਲ ਕਰੀਏ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ, ਤੁਸੀਂ ਲੁਧਿਆਣੇ ਦੀ ਗੱਲ ਕੀਤੀ, ਜ਼ਮੀਨਾਂ ਐਕਵਾਇਰ ਕਰਨ ਦੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਵੀ ਅਸੀਂ ਕਿਸਾਨਾਂ ਦੇ ਨਾਲ ਧੱਕਾ ਨਹੀਂ ਹੋਣ ਦਿਆਂਗੇ। ਲੁਧਿਆਣੇ ਦੇ, ਚੰਡੀਗੜ੍ਹ ਦੇ ਵਿੱਚ ਵੀ ਉਹਨਾਂ ਅਨਾਉਂਸਮੈਂਟ ਕੀਤੀ। ਕੀ ਤੁਸੀਂ 35 36 ਸਾਲ ਤੋਂ ਪੰਕਜ ਜੀ ਪਾਰਟੀ ਦੇ ਵਿੱਚੋਂ ਔਰ ਵੱਖ-ਵੱਖ ਅਹਿਮ ਅਹੁਦਿਆਂ ਤੇ ਵੀ ਕੰਮ ਕਰ, ਰੋਸ ਧਰਨੇ ਪ੍ਰਦਰਸ਼ਨ ਹਰ ਸਰਕਾਰ ਵੇਲੇ ਹੁੰਦੇ ਆ, ਇਹਨਾਂ ਦਾ ਕਿੰਨਾ ਕੁ ਅਸਰ ਦੇਖਿਆ ਜਾਂਦਾ?
ਜਿਹੜਾ ਲੈਂਡ ਪੂਲਿੰਗ ਵਾਲਾ ਇਸ਼ੂ ਆ ਇਹ ਇਕੱਲਾ ਰੋਸ ਧਰਨਿਆਂ ਤੱਕ ਸੀਮਿਤ ਵਾਲੀ ਗੱਲ ਨਹੀਂ ਹੈਗੀ ਆ। ਇਹ ਇੱਕ ਮੈਂ ਸਮਝਦਾ ਆ ਕਿ ਜਿਹੜੀ ਪੰਜਾਬ ਹੈਗਾ ਆ, ਉਹ ਖੇਤੀਬਾੜੀ ਪ੍ਰਧਾਨ ਸੂਬਾ ਆ। ਜਿਹੜਾ ਪੰਜਾਬ ਦਾ ਜਿਹੜਾ ਹੈਗਾ ਆ, ਜਿਹੜਾ ਕਿਸਾਨ ਹੈਗਾ ਆ, ਉਹਦੇ ਸੈਂਟੀਮੈਂਟਸ ਦੇ ਨਾਲ ਜੁੜਿਆ ਮੁੱਦਾ ਆ। ਤੁਸੀਂ ਪਹਿਲਾਂ ਵੀ ਦੇਖੋ, ਤਿੰਨ ਬਿੱਲਾਂ ਦੇ ਖਿਲਾਫ ਕਿਸਾਨਾਂ ਨੇ ਲਗਾਤਾਰ ਕਿੰਨਾ ਚਿਰ ਧਰਨੇ ਲਗਾਏ, ਮੁਜ਼ਾਹਰੇ ਲਗਾਏ, ਅਖੀਰ 'ਚ ਮੋਦੀ ਸਰਕਾਰ ਨੂੰ ਉਹ ਬਿੱਲ ਵਾਪਸ ਲੈਣੇ ਪਏ। ਤੇ ਮੈਂ ਸਮਝਦਾ ਹਾਂ ਕਿ ਸੂਬਾ ਸਰਕਾਰ, ਜਿਹਨੂੰ ਕਿ ਕਿਸਾਨਾਂ ਨੇ, ਸਾਰੀਆਂ ਮਤਲਬ ਵਰਗਾਂ ਨੇ ਬੜੇ ਵੱਡੇ ਪੱਧਰ ਤੇ ਉਹਨਾਂ ਨੂੰ ਬੜਾ ਵੱਡਾ ਮੈਂਡੇਟ ਦਿੱਤਾ ਸੀਗਾ, ਪਰ ਉਹ ਕਿਸਾਨਾਂ ਦੀ ਖਿਲਾਫ ਜਿਹੜੀ ਨੀਤੀਆਂ ਬਣਾ ਰਹੇ ਆ, ਇਹ ਲੈਂਡ ਪੂਲਿੰਗ ਵਾਲਾ ਸਿਸਟਮ ਸ਼ੁਰੂ ਕੀਤਾ ਹੈ, ਕਿਸਾਨਾਂ ਦੀ ਜ਼ਮੀਨ ਨੂੰ ਧੱਕੇ ਨਾਲ ਐਕਵਾਇਰ ਕਰਨ ਦੀ ਗੱਲ ਕਰ ਰਹੇ ਆ। ਇਹ ਇਕੱਲਾ ਇੱਕ ਸਿਆਸੀ ਮੁੱਦਾ ਨਹੀਂ ਹੈਗਾ, ਇਹ ਇਕੱਲਾ ਇੱਕ ਧਰਨੇ ਵਾਲੀ ਗੱਲ ਨਹੀਂ ਹੈਗੀ ਆ, ਇਹ ਕਿਸਾਨ ਦੇ ਸੈਂਟੀਮੈਂਟ ਦੇ ਨਾਲ ਜੁੜਿਆ ਮੁੱਦਾ ਆ। ਤੇ ਮੈਂ ਸਮਝਦਾ ਹਾਂ ਕਿ ਪੰਜਾਬ ਦਾ ਕਿਸਾਨ ਇਸ ਗੱਲ ਦੇ ਲਈ, ਤੁਸੀਂ ਲੁਧਿਆਣੇ ਵਾਲੇ ਧਰਨੇ 'ਚ ਦੇਖਿਆ, ਲੋਕ ਆਪ ਮੁਹਾਰੇ ਉੱਠ ਕੇ ਆਏ ਆ, ਘਰਾਂ ਵਿੱਚੋਂ ਨਿਕਲ ਕੇ ਆਏ ਆ, ਕਿਉਂਕਿ ਇਹ ਲੋਕਾਂ ਦੇ ਸੈਂਟੀਮੈਂਟਸ ਦੇ ਨਾਲ ਜੁੜਿਆ ਮੁੱਦਾ।
ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਆ ਲੋਕਾਂ ਦੇ ਨਾਲ, ਇਕੱਲੇ ਕਿਸਾਨ ਦੇ ਨਾਲ, ਕਿਉਂਕਿ ਪਿਛਲੇ ਸਮੇਂ ਦਾ ਕਿਸਾਨ ਅੰਦੋਲਨ ਚੱਲਿਆ, ਉਦੋਂ ਵੀ ਬਹੁਤ ਸਾਰੇ ਲੋਕ ਇਹਦੇ ਨਾਲ, ਕਿਉਂਕਿ ਇਹਨਾਂ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਹਰ ਤਰ੍ਹਾਂ ਹੀ ਜਿਹੜਾ ਹੈ ਸਰਕਾਰਾਂ ਵੀ ਨਾਲ ਰਹੀਆਂ। ਸੋ ਅਸੀਂ ਹੁਣ ਗੱਲ ਕਰੀਏ ਜਿਹੜਾ ਪਿਛਲੇ ਸੈਸ਼ਨ ਦੇ ਦੌਰਾਨ ਜਿਹੜਾ ਸੈਸ਼ਨ ਆਯੋਜਨ ਕੀਤਾ ਗਿਆ ਸੀ, ਉਹਦੇ ਵਿੱਚ ਵੱਖ-ਵੱਖ ਬਿੱਲ ਪਾਸ ਕੀਤੇ ਗਏ, ਬੇਅਦਬੀ ਮਾਮਲੇ ਨੂੰ ਵੀ ਲੈ ਕੇ, ਯੁੱਧ ਨਸ਼ਿਆਂ ਵਿਰੁੱਧ ਵੀ ਜਿਹੜੀ ਇੱਕ ਸਰਕਾਰ ਦੀ ਮੁਹਿੰਮ ਸੀਗੀ। ਤੁਸੀਂ ਸਰਕਾਰ ਦੀ ਗੱਲ ਕੀਤੀ ਆ, ਮੌਜੂਦਾ ਸਰਕਾਰ ਦੀ ਗੱਲ ਕੀਤੀ ਆ, ਇਹ ਜਿਹੜੀਆਂ ਦੋ ਤਿੰਨ ਫਿਰ ਜਿਹੜੀਆਂ ਆਪਣੇ ਜਿੱਤੋਂ ਉਹਨਾਂ ਨੇ ਬਹੁਤ ਵੱਡੇ ਆਧਾਰ ਤੇ ਕੀਤੀਆਂ ਆ, ਚਾਹੇ ਯੁੱਧ ਨਸ਼ਿਆਂ ਵਿਰੁੱਧ ਆ, ਚਾਹੇ ਅੱਜ ਬੇਅਦਬੀ ਮੁੱਦੇ ਮਾਮਲੇ ਨੂੰ ਲੈ ਕੇ ਜਿਹੜੀ ਕਾਰਵਾਈ ਕੀਤੀ ਜਾਂਦੀ ਆ। ਪਿੱਛੇ ਜਿਹੇ ਆਮ ਆਦਮੀ ਪਾਰਟੀ ਨੇ ਆਪਣੇ ਹੀ ਕਾਰਜਕਰਤਾ ਜਿਹੜੇ ਆਪਣੇ ਐਮਐਲਏ ਉਹਨਾਂ ਨੂੰ ਕੱਢਤਾ, ਇਸ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਹਾਂ, ਤੁਸੀਂ ਪ੍ਰੈਸ ਦੇ ਨੁਮਾਇੰਦੇ ਹੋ, ਤੁਸੀਂ ਵੀ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਪੰਜਾਬ 'ਚ ਨਸ਼ੇ ਖਤਮ ਹੋਏ?
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲਦਾ ਪਿਆ ਹੈ, ਨਸ਼ਾ ਸ਼ਰੇਆਮ ਵਿਕਦਾ ਪਿਆ ਹੈ। ਮਤਲਬ ਹਾਲਾਤ ਇਹ ਹੋ ਗਏ ਆ, ਜੇ ਨਸ਼ੇ ਬੰਦ ਹੋ ਗਏ ਹੋਣ ਤਾਂ ਰੋਜ਼ NDPS ਦੇ ਪਰਚੇ ਪੈਂਦੇ, ਉਹ ਕਿੱਥੋਂ ਪੈਂਦੇ ਪਏ ਆ? ਰੋਜ਼ ਇਹ ਸ਼ਰਾਬ ਦੇ ਪਰਚੇ ਪੈਂਦੇ ਪਏ, ਉਹ ਕਿੱਥੋਂ ਪੈਂਦੇ ਪਏ ਆ?
ਪੰਕਜ ਜੀ, ਤੁਸੀਂ ਜ਼ਿੰਮੇਵਾਰ ਹੋ, ਤੁਸੀਂ ਪ੍ਰੋਫੈਸ਼ਨਲ ਐਡਵੋਕੇਟ ਹੋ, ਸੀਨੀਅਰ ਐਡਵੋਕੇਟ ਹੋ, ਸੀਨੀਅਰ ਕਾਂਗਰਸੀ ਹੋ, it's your duty. ਤੁਸੀਂ ਇਹ ਕਿਸੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਨੂੰ, ਤੁਸੀਂ ਸਾਨੂੰ ਬਤੌਰ ਪ੍ਰੈਸ ਕਰਸਪੋਂਡੈਂਟ ਜਾਂ ਤੁਸੀਂ ਗੱਲ ਕਰਦੇ ਹੋ ਕਿ ਨਸ਼ੇ, ਇਹ ਤੁਹਾਡੀ ਗੱਲ ਆ, ਤੁਸੀਂ ਪ੍ਰੈਸ ਰਿਪਰੈਜ਼ੈਂਟ ਕਰਦੇ ਹੋ, ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਹੋ, ਤੁਹਾਨੂੰ ਕਿਵੇਂ ਲੱਗ ਰਿਹਾ ਹੈ? ਮੇਰਾ ਸਵਾਲ ਇਹ ਸੀ ਵੀ ਤੁਹਾਨੂੰ ਕਿਵੇਂ ਲੱਗ ਰਿਹਾ ਹੈ?
ਮੇਰਾ ਮੰਨਣਾ ਇਹ ਆ ਵੀ ਦੇਖੋ, ਜਿਹੜਾ ਨਸ਼ਿਆਂ ਦੀ ਗੱਲ ਹੈਗੀ ਆ, ਸਰਕਾਰ ਸਿਰਫ ਇੱਕ ਡਰਾਮਾ ਕਰ ਰਹੀ ਆ, ਇੱਕ ਮੂਵਮੈਂਟ ਸ਼ੁਰੂ ਕੀਤੀ ਆ ਯੁੱਧ ਨਸ਼ਿਆਂ ਵਿਰੁੱਧ। ਸਭ ਤੋਂ ਪਹਿਲਾਂ ਤਾਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੂੰ, ਮੈਂ ਇੱਕ ਪੁਰਾਣੇ ਵੇਲਿਆਂ ਦੀ ਗੱਲ ਕਰਨ ਲੱਗਾ, ਮਹਾਤਮਾ ਗਾਂਧੀ ਨੇ ਜਿਸ ਵੇਲੇ ਕੋਈ ਵੀ ਐਜੀਟੇਸ਼ਨ ਸ਼ੁਰੂ ਕਰਨੀ ਹੁੰਦੀ ਸੀ, ਉਹ ਪਹਿਲਾਂ ਉਸ ਚੀਜ਼ ਨੂੰ ਆਪਣੇ ਤੇ ਲਾਗੂ ਕਰਦੇ ਸੀਗੇ। ਪਹਿਲਾਂ ਉਹਨਾਂ ਨੇ ਆਪਣੇ ਤੇ ਲਾਗੂ ਕਰਨਾ, ਫਿਰ ਉਹਨਾਂ ਨੇ ਅੱਗੇ ਲੋਕਾਂ ਨੂੰ ਉਤਸ਼ਾਹਿਤ ਕਰਨਾ ਵੀ ਮੈਂ ਪਹਿਲਾਂ ਆਹ ਚੀਜ਼ ਛੱਡ ਦਿੱਤੀ ਆ, ਵੀ ਸਾਰੇ ਬੰਦਿਆਂ ਨੂੰ ਛੱਡੋ। ਸਭ ਤੋਂ ਪਹਿਲਾਂ ਤਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਖੁਦ ਨਸ਼ੇ ਤਿਆਗ ਕੇ ਫਿਰ ਲੋਕਾਂ ਦੇ ਮੂਹਰੇ ਉਦਾਹਰਨ ਪੇਸ਼ ਕਰਨੀ ਚਾਹੀਦੀ ਆ ਕਿ ਮੈਂ ਨਸ਼ੇ ਛੱਡ ਦਿੱਤੇ ਆ, ਵੀ ਤੁਸੀਂ ਵੀ ਮੇਰੇ ਨਾਲ ਨਸ਼ਿਆਂ ਦੇ ਵਿਰੁੱਧ ਆਪਾਂ ਇਕੱਠੇ ਹੋਈਏ, ਨਸ਼ੇ ਛੱਡੀਏ ਤੇ ਨਸ਼ਿਆਂ ਵਿਰੁੱਧ ਆਪਾਂ ਯੁੱਧ ਲੜੀਏ। ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਦਾ ਇਹੀ ਨਹੀਂ ਪਤਾ ਹੁੰਦਾ ਵੀ ਕਿਹੜੇ ਵੇਲੇ ਉਹਨਾਂ ਨੇ ਘਰੋਂ ਬਾਹਰ ਨਿਕਲਣਾ, ਤੇ ਕਈ ਵੇਲੇ ਹਾਲਾਤ ਹੀ ਖਰਾਬ ਹੋ ਜਾਂਦੇ ਆ ਵੀ ਘਰੋਂ ਨਿਕਲੇ ਨਹੀਂ ਹੁੰਦਾ ਹੈਗਾ। ਸੋ ਗੱਲ ਇਹ ਆ, ਮੁੱਖ ਮੰਤਰੀ ਉਹ ਗੱਲ ਕਰੇ ਜਿਹੜੀ ਪਹਿਲਾਂ ਉਹ ਆਪਣੇ ਤੇ ਲਾਗੂ ਕਰ ਸਕਣ। ਦੂਜੀ ਗੱਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਆ ਕਿ ਜਿਹੜੀ ਬੇਅਦਬੀ ਵਾਲੀ ਗੱਲ ਹੈਗੀ ਆ, ਬੇਅਦਬੀ ਦੇ ਉੱਤੇ ਬਿੱਲ ਲੈ ਕੇ ਆਂਦਾ, ਉਹਨੂੰ ਆਪਾਂ ਕਾਨੂੰਨ ਬਣਾਉਣ ਦੀ ਗੱਲ ਕਰਤੀ। ਬਿੱਲ ਪਹਿਲਾਂ ਵੀ ਜਿਹੜੀ ਸੀਗੀ ਕਾਂਗਰਸ ਗਵਰਨਮੈਂਟ ਵੇਲੇ ਵੀ ਆਇਆ ਸੀਗਾ, ਉਹ ਗਵਰਨਰ ਸਾਹਿਬ ਨੂੰ ਭੇਜਿਆ ਗਿਆ, ਗਵਰਨਰ ਸਾਹਿਬ ਨੇ ਰਾਸ਼ਟਰਪਤੀ ਨੂੰ ਭੇਜ ਦਿੱਤਾ, ਪਰ ਅਜੇ ਤੱਕ ਉਹ ਕਾਨੂੰਨ ਨਹੀਂ ਬਣਿਆ, ਕਿਉਂਕਿ ਰਾਸ਼ਟਰਪਤੀ ਸਾਹਿਬ ਨੇ ਮੁੜ ਕੇ ਫਾਈਲ ਭੇਜੀ ਨਹੀਂ।
ਫਾਈਲ ਦੁਬਾਰਾ ਨਹੀਂ ਕੀਤੀ ਜੀ।
ਜਦ ਇੱਕ ਚੀਜ਼ ਦਾ ਬਿੱਲ ਪਹਿਲਾਂ ਆ ਚੁੱਕਾ ਆ, ਉਹਦੇ ਬਿੱਲ ਦੇ ਵਿੱਚ ਜੇ ਕੋਈ ਲੋੜੀਂਦੀਆਂ ਸੋਧਾਂ ਸੀਗੀਆਂ, ਉਹ ਸੋਧਾਂ ਕਰ ਲਈ ਜਾਂਦੀਆਂ, ਉਹਨੂੰ ਸੋਧ ਕਰਕੇ ਦੁਬਾਰਾ ਭੇਜ ਦਿੱਤਾ ਜਾਂਦਾ।
ਤਾਂ ਫਿਰ ਅਮਲ
ਪਰ ਹਾਲਾਤ ਇਹ ਆ, ਸਿਰਫ ਲੋਕਾਂ ਨੂੰ ਦਿਖਾਉਣ ਦੇ ਲਈ, ਕਿਉਂਕਿ ਬਿੱਲ ਹੁਣ ਪੇਸ਼ ਹੋਏ ਆ, ਫਿਰ ਕਮੇਟੀ ਕੋਲ ਜਾਊਗਾ, 6 ਮਹੀਨੇ ਉਹ ਲਗਾਉਣਗੇ, ਫਿਰ ਬਿੱਲ ਦੁਬਾਰਾ ਭੇਜਣਗੇ, ਉਦੋਂ ਤੱਕ ਇਲੈਕਸ਼ਨ ਆ ਜਾਣਗੇ, ਉਦੋਂ ਤੱਕ ਇਲੈਕਸ਼ਨ ਆ ਜਾਣਗੇ ਤੇ ਲੋਕਾਂ ਨੂੰ ਇਹ ਦੱਸਦੇ ਫਿਰਨਗੇ ਵੀ ਅਸੀਂ ਤਾਂ ਬਿੱਲ ਲੈ ਕੇ ਆਂਦਾ, ਉੱਪਰੋਂ ਮਨਜ਼ੂਰੀ ਨਹੀਂ।
ਮਨਜ਼ੂਰੀ ਨਹੀਂ।
ਹਾਲਾਤ ਇਹ ਆ, ਡਰਾਮਾ ਨਾ ਕਰੋ। ਜਿਹੜਾ ਬਿੱਲ ਪਹਿਲਾਂ ਪਿਆ, ਉਹਦੇ 'ਚ ਜ਼ਰੂਰੀ ਜਿਹੜੀਆਂ ਸੋਧਾਂ ਸੀਗੀਆਂ, ਉਹ ਕਰਕੇ ਨਵੇਂ ਸਿਰੇ ਹੁਣ ਬਿੱਲ ਨੂੰ ਭੇਜ ਦੇ। ਜੇ ਸਰਕਾਰ ਜਾਂ ਰਾਸ਼ਟਰਪਤੀ ਉਹਨੂੰ ਬਿੱਲ ਨੂੰ ਨਹੀਂ ਮਨਜ਼ੂਰ ਕਰਦੇ, ਆਪਾਂ ਨੂੰ ਚਾਹੀਦਾ ਸੀਗਾ ਸਾਰੀਆਂ ਪਾਰਟੀਆਂ ਨੂੰ ਇਕਜੁੱਟ ਇਕਮੁੱਠ ਕਰਕੇ ਆਪਾਂ ਸਿੱਧਾ ਰਾਸ਼ਟਰਪਤੀ ਦੇ ਘਰ ਜਾਂਦੇ, ਉਹਦੇ ਨਾਲ ਜਾ ਕੇ ਇਹਦੇ ਬਾਰੇ ਗੱਲ ਕਰਦੇ। 3.5 ਸਾਲ ਨਿਕਲ ਗਏ, ਬਿੱਲ ਪਹਿਲਾਂ ਉਹਨਾਂ ਕੋਲ ਪਿਆ ਹੈ ਰਾਸ਼ਟਰਪਤੀ ਸਾਹਿਬ ਕੋਲ, ਉਹਦੇ ਬਾਰੇ ਆਪਾਂ ਗੱਲ ਤਾਂ ਕੋਈ ਕਰਨ ਨਹੀਂ ਗਏ ਆ 3.5 ਸਾਲਾਂ 'ਚ, ਆਪਾਂ ਹੁਣ ਨਵਾਂ ਬਿੱਲ ਨਵੇਂ ਸਿਰੋਂ ਪੇਸ਼ ਕਰ ਦਿੱਤਾ। ਇਹ ਕੋਈ ਤਰੀਕਾ ਨਹੀਂ ਹੈਗਾ। ਬੇਅਦਬੀ ਦੇ ਜਿਹੜੇ ਦੋਸ਼ੀ ਆ, ਇਹਨਾਂ ਦੀ ਆਪਣੀ ਪਾਰਟੀ ਦਾ ਐਮਐਲਏ, ਉਹਨੂੰ ਐਸ ਕਰਕੇ ਪਾਰਟੀ ਚੋਂ ਬਾਹਰ ਕੱਢਿਆ ਗਿਆ, ਉਹ ਬਾਰ-ਬਾਰ ਬੇਅਦਬੀ ਬਾਰੇ ਬੋਲਦਾ। ਉਹ ਕਹਿੰਦਾ ਬੇਅਦਬੀ ਦੇ ਦੋਸ਼ੀਆਂ ਨੂੰ ਹਜੇ ਤੱਕ ਸਜ਼ਾ ਨਹੀਂ ਦਿੱਤੀ ਗਈ, ਤੇ ਉਹ ਮੁੱਦਾ ਬਣਾਉਂਦੇ ਵੀ ਉਹ ਮਜੀਠੀਏ ਦੇ ਹੱਕ 'ਚ ਬੋਲਿਆ ਸੀ ਤਾਂ ਉਹਨੂੰ ਪਾਰਟੀ ਚੋਂ ਕੱਢ ਦੇ।
ਸਜ਼ਾ ਨਹੀਂ ਦਿੱਤੀ।
ਕੋਈ ਮੁੱਦਾ ਨਹੀਂ ਮਜੀਠੀਏ ਵਾਲਾ, ਸਿਰਫ ਇੱਕੋ ਹੀ ਗੱਲ ਸੀ ਮਜੀਠੀਏ ਦੇ ਕੋਲ। ਮਜੀਠੀਆ ਤਾਂ ਪੰਜਾਬ 'ਚ ਮੁੱਦਾ ਹੀ ਨਹੀਂ ਹੈਗਾ, ਕਿਉਂਕਿ ਖੁਦ ਇਹਨਾਂ ਦਾ ਆਪਣਾ ਜਿਹੜਾ ਹੈੱਡ ਹੈਗਾ ਕੇਜਰੀਵਾਲ ਸਾਹਿਬ, ਉਹਨੇ ਲਿਖਤੀ ਤਾਂ ਮਾਫੀ ਮੰਗੀ ਮਜੀਠੀਏ ਕੋਲੋਂ, ਜਿਹਦੇ ਕੋਲੋਂ ਆਪ ਇਹਨਾਂ ਦੀ ਪਾਰਟੀ ਦਾ ਜਿਹੜਾ ਇਹਨਾਂ ਦਾ ਸਭ ਤੋਂ ਵੱਡਾ ਸੁਪਰੀਮੋ ਆ, ਉਹ ਲਿਖਤੀ ਮਾਫੀ ਮੰਗਦਾ ਪਿਆ, ਉਹਦਾ ਕੋਈ ਇਸ਼ੂ ਹੋ ਸਕਦਾ? ਜੇ ਉਹਦੇ ਬਾਰੇ ਕੁੰਵਰ ਵਿਜੇ ਪ੍ਰਤਾਪ ਨੇ ਵੀ ਕੁਝ ਬੋਲਤਾ, ਉਹ ਤਾਂ ਇਸ਼ੂ ਨਹੀਂ ਬਣਦਾ। ਗੱਲ ਤਾਂ ਇਹ ਆ, ਕੁੰਵਰ ਵਿਜੇ ਪ੍ਰਤਾਪ ਬਾਰ-ਬਾਰ ਬਾਰ-ਬਾਰ ਬੇਅਦਬੀਆਂ ਦੀ ਗੱਲ ਕਰਦਾ। 3.5 ਸਾਲ 'ਚ ਸਰਕਾਰ ਨੇ ਬੇਅਦਬੀ ਦੇ ਮੁੱਦੇ ਤੇ ਚਵਾਨੀ ਦਾ ਕੰਮ ਨਹੀਂ ਕੀਤਾ, ਤੇ ਹੁਣ ਉਹਨੂੰ ਢੱਕਣ ਦੇ ਲਈ ਇਹ ਸਿਰਫ ਬਿੱਲ ਲਿਆਂਦਾ ਗਿਆ, ਹੋਰ ਇਸ ਬਿੱਲ ਦਾ ਮਤਲਬ ਕੋਈ ਨਹੀਂ।
ਪੰਕਜ ਜੀ, ਆਪਾਂ ਗੱਲ ਕੀਤੀ ਸੀ ਪਾਰਟੀ ਦੀ, ਆਪਾਂ ਉੱਥੋਂ ਸ਼ੁਰੂ ਕਰਕੇ ਉੱਥੇ ਆਪਾਂ ਬਾਣੀ ਨੂੰ ਵਿਰਾਮ ਦਈਏ। ਹੁਣ ਜਿਹੜੀ ਕਾਂਗਰਸ ਪਾਰਟੀ ਆ, ਕੈਪਟਨ ਆਪਣੇ ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਆ, ਪਾਰਟੀ ਪ੍ਰਤੀ ਸਮਰਪਿਤ ਹੋ ਕੇ ਕੰਮ ਕਰਦੇ ਆ। ਕੋਈ ਹੋਰ ਅਹਿਮ ਖਾਸ ਗੱਲ ਜਿਹੜੀ ਆ ਤੁਹਾਨੂੰ ਲੱਗ ਰਿਹਾ, ਤੁਸੀਂ ਉਹਨਾਂ ਦੇ ਵਧੀਆ ਕਰੀਬੀ ਮਿੱਤਰੋਂ, ਤੇ ਜਿਹੜੇ ਇਸ ਵੇਲੇ ਕਾਂਗਰਸ ਨੂੰ ਵਧਾ ਚੜਾ ਕੇ ਕਾਂਗਰਸ ਨੂੰ ਫਿਰ ਤੋਂ ਦੁਬਾਰਾ ਸੁਰਜੀਤ ਕਰਨ ਲਈ, ਕਾਂਗਰਸ ਨੂੰ ਮੇਲ ਮਿਲਾਪ ਕਰਨ ਲਈ ਜਿਹੜੇ ਵੱਡੇ ਲੀਡਰਾਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਆ?
ਮੈਂ ਇਹ ਸਮਝਦਾ ਹਾਂ ਕਿ ਸਾਡੇ ਜਿਹੜੇ ਪ੍ਰਧਾਨ ਜੀ ਹੈਗੇ ਆ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹ ਬੜੇ ਮਿਹਨਤੀ ਬੰਦੇ ਆ, ਬੜੀ ਸ਼ਿੱਦਤ ਦੇ ਨਾਲ ਉਹ ਪਾਰਟੀ ਦਾ ਕੰਮ ਕਰਦੇ ਪਏ ਆ। 3.5 ਸਾਲ ਜਿਸ ਵੇਲੇ ਪਾਰਟੀ ਦੇ ਵਿੱਚ ਮਤਲਬ ਨਿਗਾਰ ਆਇਆ ਪਿਆ ਸੀਗਾ, ਅਸੀਂ ਦੇਖੋ ਮਤਲਬ ਇਹ ਸਾਰੀਆਂ 17-18 ਸੀਟਾਂ 'ਤੇ ਅਸੀਂ ਰਹਿ ਗਏ ਸੀਗੇ। ਉਹਨਾਂ ਨੇ ਦੁਬਾਰਾ ਮਿਹਨਤ ਕੀਤੀ, ਦੁਬਾਰਾ ਪਾਰਟੀ ਨੂੰ ਖੜ੍ਹਾ ਕੀਤਾ, 3.5 ਸਾਲ ਉਹਨਾਂ ਨੇ ਪਾਰਟੀ ਨੂੰ ਚਲਾਇਆ। ਅੱਜ ਇਹ ਹਾਲਾਤ ਹੋ ਗਏ ਆ ਕਿ ਬੱਚਾ ਬੱਚਾ ਕੰਧ ਦੇ ਉੱਤੇ ਲਿਖਿਆ ਪਿਆ ਕਿ ਗਾਹਾਂ ਜਿਹੜੀ 27 ਦੇ ਵਿੱਚ ਕਾਂਗਰਸ ਦੀ ਸਰਕਾਰ ਆਉਣ ਵਾਲੀ ਆ। ਜੇ ਅੱਜ ਇਹ ਹਾਲਾਤ ਹੋਏ ਆ, ਉਹਦੀ ਵਜ੍ਹਾ ਸਿਰਫ ਤੇ ਸਿਰਫ ਅਮਰਿੰਦਰ ਸਿੰਘ ਰਾਜਾ ਵੜਿੰਗ ਆ ਤੇ ਉਹਦੀ ਮਿਹਨਤ ਆ, ਜਿਹਦੀ ਮਿਹਨਤ ਕਰਕੇ ਅੱਜ ਕਾਂਗਰਸ ਦੁਬਾਰਾ ਖੜ੍ਹੀ ਹੋਈ ਆ।
ਉਹਦੀ ਮਿਹਨਤ, ਉਹਦੀ ਮਿਹਨਤ,
ਮੈਂ ਪਾਰਟੀ ਹਾਈਕਮਾਂਡ ਨੂੰ ਬੇਨਤੀ ਕਰਦਾ ਕਿ 1.5 ਸਾਲ ਦਾ ਸਮਾਂ ਰਹਿ ਗਿਆ, ਨਾਲੇ ਸਾਨੂੰ ਇਸ ਤੋਂ ਵਧੀਆ ਪ੍ਰਧਾਨ ਨਹੀਂ ਮਿਲ ਸਕਦਾ ਜਿਹੜਾ ਸ਼ਰੇਆਮ ਸਟੇਜ ਦੇ ਉੱਤੇ ਖੜ੍ਹ ਕੇ ਕਹਿੰਦਾ ਕਿ ਮੈਂ ਮੁੱਖ ਮੰਤਰੀ ਦਾ ਗਾਹਕ ਨਹੀਂ ਆ, ਮੈਂ ਮੁੱਖ ਮੰਤਰੀ ਨਹੀਂ ਬਣਨਾ ਚਾਹੁੰਦਾ, ਮੇਰੀ ਹਜੇ ਉਮਰ ਛੋਟੀ ਆ, ਮੈਨੂੰ ਮੁੱਖ ਮੰਤਰੀ ਬਣਨ ਦਾ ਮੌਕਾ ਫੇਰ ਹੀ ਮਿਲ ਸਕਦਾ। ਮੁੱਖ ਮੰਤਰੀ ਜਿਹਨੂੰ ਮਰਜ਼ੀ ਬਣਾ ਦਿਓ, ਮੈਂ ਤਾਂ ਸਿਰਫ ਕਾਂਗਰਸ ਨੂੰ ਸੱਤਾ 'ਚ ਲਿਆਉਣ ਲਈ ਲੜਾਈ ਲੜਦਾ ਪਿਆ। ਇੱਦਾਂ ਦਾ ਪ੍ਰਧਾਨ ਜਿਹਦੇ ਵਿੱਚ ਤਿਆਗ ਦੀ ਭਾਵਨਾ ਹੋਵੇ, ਜਿਹੜਾ ਇਹ ਕਵੇ ਕਿ ਮੈਨੂੰ ਮੁੱਖ ਮੰਤਰੀ ਦੀ ਕੁਰਸੀ ਨਹੀਂ ਚਾਹੀਦੀ, ਮੁੱਖ ਮੰਤਰੀ ਜਿਹਨੂੰ ਮਰਜ਼ੀ ਬਣਾ ਦਿਓ, ਉਹ ਉਸ ਕਾਂਗਰਸ ਦੀ ਲੜਾਈ ਲੜਦਾ ਪਿਆ। ਤੇ ਮੈਂ ਸਮਝਦਾ ਹਾਂ ਕਿ ਕਾਂਗਰਸ ਹਾਈ ਕਮਾਂਡ ਨੂੰ ਜਿਹੜਾ 1.5 ਸਾਲ ਰਹਿੰਦਾ ਆ, ਇਹ 1.5 ਸਾਲ ਦੇ ਵਿੱਚ ਜਿਹੜੇ ਸਾਡੇ ਪ੍ਰਧਾਨ ਜੀ ਹੈਗੇ ਆ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਦੀ ਅਗਵਾਈ ਦੇ ਹੇਠ ਹੀ ਇਲੈਕਸ਼ਨ ਲੜਨਾ ਚਾਹੀਦਾ ਆ। ਤੇ ਉਹਦੀ ਅਗਵਾਈ 'ਚ ਅਸੀਂ ਜੇ ਇਲੈਕਸ਼ਨ ਲੜਾਂਗੇ ਤਾਂ ਮੈਂ ਸਮਝਦਾ ਹਾਂ ਕਿ ਸੂਬੇ ਦੇ ਵਿੱਚ ਵਧੀਆ ਰਿਜ਼ਲਟ ਆਉਣਗੇ, ਕਿਉਂਕਿ ਉਹ ਬੰਦਾ ਜਦ ਆਪ ਤਾਂ ਸੌਂਦਾ ਨਹੀਂ, ਦੂਜਿਆਂ ਨੂੰ ਸੌਣ ਨਹੀਂ ਦਿੰਦਾ। ਸਵੇਰੇ ਆਪ ਉੱਠ ਜਾਂਦਾ ਆ, ਸਵੇਰੇ ਘੱਟੋ ਘੱਟ ਨਿਕਲ ਜਾਂਦਾ ਆ ਪ੍ਰੋਗਰਾਮ 'ਤੇ ਪ੍ਰੋਗਰਾਮ, ਪ੍ਰੋਗਰਾਮ 'ਤੇ ਪ੍ਰੋਗਰਾਮ।
ਮਿਹਨਤੀ ਲੀਡਰ ਹੈ।
ਤੇ ਜਦ ਉਹ ਆਪ ਪ੍ਰੋਗਰਾਮ ਕਰਦਾ ਤੇ ਉਹਨੇ ਮੇਰਾ ਖਿਆਲ ਦੇਖੋ ਪੰਜਾਬ ਦੇ ਵਿੱਚ ਇਹ 150-200 ਵਰਕਰ ਜਿਹੜੇ ਕੋਈ ਐਮਐਲਏ, ਸਾਬਕਾ ਐਮਐਲਏ ਤੋਂ ਇਲਾਵਾ ਵੀ ਹੈਗੇ ਆ, ਉਹਨਾਂ ਨੂੰ ਕੋਆਰਡੀਨੇਟਰ ਲਗਾ ਕੇ ਹਲਕਿਆਂ 'ਚ ਭੇਜ ਦਿੱਤਾ। ਉਹ ਸਾਨੂੰ ਵੀ ਨਹੀਂ ਸੌਣ ਦਿੰਦਾ, ਬਾਕੀ ਹਲਕਿਆਂ ਦੇ ਵਿੱਚ ਇਕੱਲੇ ਇਕੱਲੇ ਹਲਕੇ ਦੀ ਰਿਪੋਰਟ ਮੰਗਦਾ ਆ, ਕੰਮ ਕਰਾਉਂਦਾ ਆ। ਜੇ ਆਪ ਕੰਮ ਕਰਦਾ ਤੇ ਬਾਕੀਆਂ ਕੋਲੋਂ ਵੀ ਕੰਮ ਕਰਾਉਂਦਾ। ਮੈਂ ਸਮਝਦਾ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲੋਂ ਮਿਹਨਤੀ ਬੰਦਾ ਪਾਰਟੀ ਨੂੰ ਹੋਰ ਨਹੀਂ ਮਿਲ ਸਕਦਾ ਤੇ ਤਕੜੇ ਹੋ ਕੇ ਪਾਰਟੀ ਨੂੰ ਉਹਦੀ ਅਗਵਾਈ ਹੇਠ 2027 ਦੀ ਤਿਆਰੀ ਸ਼ੁਰੂ ਕਰ ਦੇਣੀ ਚਾਹੀਦੀ ਆ। ਤੇ ਮੈਂ ਸਮਝਦਾ ਹਾਂ ਕਿ ਕਾਂਗਰਸ ਮਜ਼ਬੂਤੀ ਨਾਲ ਸੂਬੇ ਦੇ ਵਿੱਚ ਵਾਪਸੀ ਕਰੂਗੀ ਤੇ ਸਰਕਾਰ ਜਿਹੜੀ ਇਸ ਵੇਲੇ, ਜਿਹਦੇ ਤੋਂ ਲੋਕ ਇਸ ਵੇਲੇ ਤੰਗ ਪਰੇਸ਼ਾਨ ਹੋ ਚੁੱਕੇ ਆ, ਉਹਦੇ ਤੋਂ ਲੋਕਾਂ ਨੂੰ ਨਿਜਾਤ ਮਿਲੂਗੀ। ਇਹੀ ਕਹਿੰਦਾ ਹੋਇਆ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਅਜਨੋਆ ਸਾਹਿਬ ਮੈਨੂੰ ਟਾਈਮ ਦਿੱਤਾ ਤੇ ਮੈਨੂੰ ਆਪਣੇ ਵਿਚਾਰ ਪੇਸ਼ ਕਰਨ ਦਾ ਮੌਕਾ ਦਿੱਤਾ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਐਡਵੋਕੇਟ ਪੰਕਜ ਕਿਰਪਾਲ, ਜਿਹੜੇ ਕਾਂਗਰਸ ਦੇ ਪਿਛਲੇ ਕਾਫੀ ਸਮੇਂ ਤੋਂ, ਤਕਰੀਬਨ 35-36 ਸਾਲ ਤੋਂ ਲਗਾਤਾਰ ਅਹਿਮ ਮੁੱਦਿਆਂ ਤੇ ਕੰਮ ਕਰਦੇ ਆ ਔਰ ਇਹਨਾਂ ਨੇ ਬਹੁਤ ਹੀ ਬਾਖੂਬੀ, ਜਿੱਥੇ ਅਸੀਂ ਇਹਨਾਂ ਦੇ ਨਾਲ ਬਿਲਕੁਲ ਇਸ ਵੇਲੇ ਮੌਜੂਦਾ ਮੁੱਦਿਆਂ ਤੇ ਗੱਲਬਾਤ ਕੀਤੀ ਅਲੱਗ-ਅਲੱਗ, ਉਹਨਾਂ ਨੇ ਬਹੁਤ ਹੀ ਬਰੀਕੀ ਦੇ ਨਾਲ, ਬਹੁਤ ਹੀ ਡੂੰਘਾਈ ਦੇ ਨਾਲ ਉਹਨਾਂ ਬਾਰੇ ਗੱਲ ਕੀਤੀ, ਸਮਾਧਾਨ ਵੀ ਦੱਸਿਆ ਤੇ ਨਾਲ ਦੀ ਨਾਲ ਜਿੱਥੇ ਉਹਨਾਂ ਨੇ ਆਪਣੀ ਪਾਰਟੀ ਦੀ ਗੱਲ ਕੀਤੀ, ਉੱਥੇ ਵਿਸ਼ੇਸ਼ ਤੌਰ ਤੇ ਪਾਰਟੀ ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਦੀ ਵੀ ਗੱਲ ਕੀਤੀ ਆ ਕਿ ਕਿਸ ਤਰ੍ਹਾਂ ਉਹ ਦਿਨ ਰਾਤ ਮਿਹਨਤ ਕਰਦੇ ਆ ਤੇ ਨਾਲ ਦੀ ਨਾਲ ਆਪਣੇ ਵਰਕਰਾਂ ਨੂੰ ਨਾਲ ਲੈ ਕੇ ਤੁਰਦੇ ਆ। ਔਰ ਸਭ ਤੋਂ ਵੱਡੀ ਗੱਲ ਉਹਨਾਂ ਨੇ ਇਹ ਗੱਲ ਹੈ ਵੀ ਆਉਣ ਵਾਲੇ ਸਮੇਂ 'ਚ ਹਾਈ ਕਮਾਂਡ ਉਹਨਾਂ ਨੇ ਅਪੀਲ ਕੀਤੀ ਹੈ ਵੀ ਉਹਨਾਂ ਦਾ ਜਿਹੜਾ ਪ੍ਰਧਾਨ ਹੈ ਇਸ ਵੇਲੇ, ਉਹਨੇ ਸਪੈਸ਼ਲ ਸ਼ਰੇਆਮ ਜਿਹੜਾ ਸਟੇਜ ਤੇ ਵੀ ਕਹਿੰਦਾ ਵੀ ਮੈਂ ਮੁੱਖ ਮੰਤਰੀ ਦਾ ਦਾਅਵੇਦਾਰ ਨਹੀਂ ਹੈ, ਪਰ ਮੈਂ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ, ਕਾਂਗਰਸ ਪਾਰਟੀ ਦੇ ਵਧਾਅ ਲਈ, ਜਿਹੜਾ ਵਿਸਤਾਰ ਲਈ ਹਮੇਸ਼ਾ ਕੰਮ ਕਰੂੰਗਾ। ਔਰ ਜਿਹੜੀ ਆ ਆਉਣ ਵਾਲੀ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਆ, ਉਹਨਾਂ ਨੂੰ ਵੀ ਇਹ ਚਾਹੀਦਾ ਆ ਕਿ ਉਹ 2027 ਦੀਆਂ ਇਲੈਕਸ਼ਨਾਂ ਜਿਹੜੀਆਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ 'ਚ ਲੜਨ, ਤਾਂ ਕਿ ਪੰਜਾਬ ਦੇ ਵਿੱਚ ਕਾਂਗਰਸ ਦਾ ਭਵਿੱਖ ਜਿਹੜਾ ਉਜਵਲ ਹੋ ਸਕੇ ਔਰ ਪਹਿਲਾਂ ਨਾਲੋਂ ਵੀ ਵਧੀਆ ਪੋਜੀਸ਼ਨ ਦੇ ਵਿੱਚ ਕਾਂਗਰਸ ਪੰਜਾਬ ਦੇ ਵਿੱਚ ਆ ਸਕੇ। ਦਾ ਬਾਤ ਲਈ ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਐਡਵੋਕੇਟ ਪੰਕਜ ਕਿਰਪਾਲ ਜੀ ਤੁਹਾਡਾ।